ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke. ਕਿਸਾਨ ਭਰਾਵੋ, ਇਹ ਵੀਡੀਓ ਪੂਰੇ ਧਿਆਨ ਨਾਲ ਦੇਖਣ ਵਾਲੀ ਆ। ਆਪਣੇ ਭਰਾ ਨੇ ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ ਦਾ ਇੱਕ ਪਿੰਡ ਆ, ਵੀਰ ਨੇ ਕਿਸਾਨ ਭਰਾਵਾਂ ਲਈ ਇੱਕ ਬਹੁਤ ਵਧੀਆ ਯੰਤਰ ਜਿਹੜਾ ਤਿਆਰ ਕੀਤਾ ਜੀ। ਮੇਰਾ ਭਰਾ ਮੇਰੇ ਨਾਲ ਬੱਗਾ ਚੌਕੇ ਪਿੰਡ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਭਰਾ ਨੂੰ ਦੱਸ ਪਈ ਸੀਗੀ ਵੀਰੇ ਵੀ ਬਾਈ ਨੇ ਇੱਕ ਚੀਜ਼ ਤਿਆਰ ਕੀਤੀ ਹੈ। ਆਜੋ, ਸਾਰੇ ਕਿਸਾਨ ਭਰਾਵਾਂ ਦੇ ਉਹ ਚੀਜ਼ ਕੰਮ ਆਉਣ ਵਾਲੀ ਆ ਤੇ ਵੀਰ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਮਿਲਦੇ ਹਾਂ ਭਰਾ ਦੇ ਨਾਲ। ਹਾਂਜੀ, ਬਾਈ ਜੀ ਸਾਹਮਣੇ ਨੇ। ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਓ ਜੀ, ਇਹ ਯੰਤਰ ਹੈ ਬਾਈ?
ਹਾਂਜੀ, ਇਹ ਯੰਤਰ ਹੈ ਟੀਪ ਹੈ ਜੀ, ਇਹ ਤੇਲ ਵਾਲੀ ਜੀ।
ਲਓ ਜੀ ਬਾਈ, ਟੀਪ ਆ, ਕਿਸਾਨ ਭਰਾਵਾਂ ਦੇ ਬਹੁਤ ਕੰਮ ਆਉਣ ਵਾਲੀ ਚੀਜ਼ ਆ ਬਾਈ। ਪੁੱਛਦੇ ਆ ਭਰਾ ਨੂੰ ਵੀ ਇਹਦੇ ਵਿੱਚ ਇਹੋ ਜਿਹਾ ਕੀ ਚੀਜ਼ ਆ ਜੋ ਕਿਸਾਨ ਭਰਾਵਾਂ ਦੇ ਕੰਮ ਆਵੇਗੀ। ਹਾਂਜੀ ਬਾਈ, ਦੱਸੋ।
ਇਹ ਬਾਈ ਜੀ ਟੀਪ ਅਸੀਂ ਆਪਦੇ ਦਿਮਾਗ ਨਾਲ ਹੀ ਬਣਾਈ ਵੈਸੇ ਤਾਂ।
ਅੱਛਾ ਜੀ।
ਊਂ ਕੁਛ ਨਾ ਕੁਛ ਆਈਡੀਏ ਆਈ ਜਾਂਦੇ ਆ ਮਕੈਨਿਕ ਲਾਈਨ ਦੇ ਬੰਦਿਆਂ, ਸੱਠ ਸਾਲ ਦੇ ਲਵੇ ਉਮਰ ਹੈ ਜੀ।
ਅੱਛਾ ਜੀ।
ਬੜੇ ਡੰਗੇ ਫੜੰਗੇ ਕਰੇ ਨੇ ਜ਼ਿੰਦਗੀ ਦੇ ਵਿੱਚ। ਉਹ ਕੰਮ ਆ ਜਿਹੜਾ ਕਰਿਆ ਨਹੀਂ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਸੂਈ ਤੋਂ ਲੈ ਕੇ ਜਹਾਜ਼ ਤੱਕ ਦਾ ਮਿਸਤਰੀ ਆ ਜੀ ਮੈਂ।
ਠੀਕ ਹੈ ਜੀ, ਠੀਕ ਹੈ।
ਕੋਈ ਮਰਜ਼ੀ ਕਾਰ ਦਾ ਕੰਮ ਹੋਵੇ, ਮੋਟਰਸਾਈਕਲ ਦਾ ਹੋਵੇ, ਟਰੈਕਟਰ ਦਾ ਹੋਵੇ, ਟੂਟੀਆਂ ਦਾ ਹੋਵੇ, ਪਲੰਬਰ ਦਾ ਹੋਵੇ, ਵੈਲਡਿੰਗ ਦਾ ਹੋਵੇ, ਸਭ ਕੁਛ ਮੈਂ ਆਪਦਾ ਆਪ ਕਰਦਾ।
ਠੀਕ ਹੈ ਜੀ, ਠੀਕ ਹੈ।
ਇਸ ਟਾਈਮ ਮੇਰੇ ਕੋਲ ਚਾਰ ਟਰੈਕਟਰ ਹੈ ਜੀ, ਦੋ ਤਿੰਨ ਕੰਬਾਈਨਾਂ ਨੇ, ਜੇਸੀਬੀ ਹੈ, ਜਿੰਨੇ ਵੀ ਸੰਦ ਵੇਦ ਨੇ ਸਾਰੀ ਰਿਪੇਅਰ ਪੂਰ ਮੈਂ ਆਪ ਕਰਦਾ ਜੀ।
ਬਹੁਤ ਵਧੀਆ ਗੱਲ ਹੈ ਬਾਈ। ਦੇਖੋ ਜੀ, ਕਿਸਾਨ ਵੀਰ ਆ, ਟਰੈਕਟਰ ਵੀ ਦੱਸਿਆ ਉਹਨਾਂ ਨੇ, ਤੁਹਾਨੂੰ ਸਾਰੀ ਜਾਣਕਾਰੀ ਦੇਤੀ ਬਾਈ ਜੀ। ਇਹ ਯੰਤਰ ਦੇ ਵਿੱਚ ਇਹੋ ਜਿਹੀ ਕੀ ਇਹੋ ਜਿਹੀ ਕੀ ਚੀਜ਼ ਆ ਬਾਈ ਤੁਸੀਂ ਫਿੱਟ ਕੀਤੀ ਆ?
ਇਹਦਾ ਜੀ ਮੈਂ ਸਾਲ ਦੇ ਵਿੱਚ ਘੱਟੋ ਘੱਟ ਸੱਠ ਲੱਖ ਰੁਪਏ ਦਾ ਡੀਜ਼ਲ ਫੂਕਦਾ।
ਅੱਛਾ ਜੀ।
ਉਹ ਡੀਜ਼ਲ ਜਦੋਂ ਆਪਾਂ ਇੰਨਾ ਫੂਕਣਾ ਹੈ, ਉਹਦੇ ਵਿੱਚ ਦਿੱਕਤਾਂ ਆਉਂਦੀਆਂ ਨੇ ਫਿਰ ਜੇ ਉਹਨੂੰ ਸਹੀ ਤਰੀਕੇ ਨਾਲ ਪੁਣ ਕੇ ਆਪਾਂ ਮਸ਼ੀਨਰੀ ਦੇ ਵਿੱਚ ਨਾ ਪਾਈਏ।
ਠੀਕ ਹੈ ਜੀ, ਠੀਕ ਹੈ।
ਫਿਰ ਮੈਂ ਸੋਚਿਆ ਵੀ ਮੈਂ ਜੇਸੀਬੀ ਵਾਲਿਆਂ ਦੇ ਟੀਪ ਲੈਣ ਗਿਆ ਜੀ ਏਜੰਸੀ ਦੇ ਵਿੱਚ।
ਠੀਕ ਹੈ ਜੀ।
ਉਹਨਾਂ ਨੇ ਮੈਥੋਂ ਅਠਾਰਾਂ ਸੌ ਰੁਪਇਆ ਟੀਪ ਦਾ ਮੰਗਿਆ।
ਅਠਾਰਾਂ ਸੌ ਟੀਪ ਦਾ ਜੀ।
ਅਠਾਰਾਂ ਸੌ ਰੁਪਇਆ। ਤੇ ਜੌਂਡੀਅਰ ਵਾਲੇ ਮੇਰਾ ਖਿਆਲ ਆ ਵੀ ਪੈਂਤੀ ਸੌ ਰੁਪਏ ਦੀ ਟੀਪ ਦਿੰਦੇ ਆ ਜੀ।
ਠੀਕ ਹੈ ਜੀ।
ਉਹਦੇ ਵਿੱਚ ਮੈਂ ਸੋਚਿਆ ਵੀ ਇੰਨਾ ਰੁਪਈਏ ਲਾਉਣ ਦੇ ਵਿੱਚ ਵੀ ਚਲੋ ਪੈਸੇ ਵੀ ਮੈਂ ਲਾਉਣਾ ਜਾਂ ਹੋਰ ਵੀ ਕਿਸਾਨ ਲਾ ਸਕਦੇ ਆ, ਕੋਈ ਗੱਲ ਨਹੀਂ।
ਹਾਂਜੀ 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 ਜੀ।
ਉਹਦੇ 'ਚ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ ਵੀ ਇਹ ਇੱਕ ਮਿੰਟ ਦੇ ਵਿੱਚ ਕਿੰਨਾ ਡੀਜ਼ਲ ਲੰਘਾਊਗੀ, ਉਹ ਕਹਿੰਦੇ ਜੀ ਤਿੰਨ ਲੀਟਰ ਲੰਘਾਊਗੀ। ਫਿਰ ਜੇਸੀਬੀ 'ਚ ਇੱਕ ਸੌ ਵੀਹ ਲੀਟਰ ਤੇਲ ਪੈਂਦਾ ਜੀ।
ਠੀਕ ਹੈ ਜੀ। ਹਾਂਜੀ।
ਘੱਟੋ ਘੱਟ ਚਾਲੀ ਚਾਲੀ ਮਿੰਟ ਲੱਗ ਗਏ ਜੀ।
ਹਾਂਜੀ।
ਉਹ ਚਾਲੀ ਮਿੰਟ ਜੇ ਅਸੀਂ ਡੀਜ਼ਲ ਪਾਉਣ ਤੇ ਇੱਕ ਮਸ਼ੀਨਰੀ ਤੇ ਲਾਤੇ, ਫਿਰ ਅਸੀਂ ਕਮਾ ਨਹੀਂ ਸਕਦੇ ਜੀ ਕੁਛ। ਅਸੀਂ ਦਸ ਸੰਦਾਂ ਦੇ ਵਿੱਚ ਤੇਲ ਪਾਉਣਾ ਚਾਲੀ ਚਾਲੀ ਮਿੰਟ, ਫਿਰ ਦਸ ਘੰਟੇ ਹੋ ਗਏ।
ਠੀਕ ਹੈ ਜੀ। ਲਓ ਜੀ, ਵੀਰ ਨੇ ਪੂਰਾ ਤਜਰਬਾ ਕੀਤਾ ਹੋਇਆ ਬਾਈ।
ਇਹ ਜਿਹੜੀ ਮੇਰੀ ਟੀਪ ਹੈ, ਫਿਰ ਮੈਂ ਇਹੋ ਜਿਹੇ ਤਰੀਕੇ ਨਾਲ ਬਣਾਈ ਜੀ, ਇਹ ਪੰਦਰਾਂ ਲੀਟਰ ਇੱਕ ਮਿੰਟ ਦੀ ਸ਼ਮਤਾ ਹੈਗੀ ਹੈ।
ਅੱਛਾ ਜੀ।
ਆਰਾਮ ਨਾਲ ਹੀ ਹੋਊਗੀ ਤਾਂ ਬਾਹਲੀ, ਪੰਦਰਾਂ ਲੀਟਰ ਇੱਕ ਮਿੰਟ ਦੀ ਲੰਘਾਊਗੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਜਿੰਨੇ ਮਰਜ਼ੀ ਪੀਪੇ ਭਰ ਭਰ ਸਿੱਟੀ ਜਾਓ, ਚਾਹੇ ਚਾਰ ਜਾਣੇ ਲੱਗ ਜਾਓ, ਤੇਲ ਸਾਰਾ ਲੰਘੂਗਾ ਤੇ ਫਿਲਟਰ ਵੀ ਪੂਰਾ ਹੋਊਗਾ।
ਅੱਛਾ, ਫਿਲਟਰ ਵਾਲਾ ਹੈ
ਆਹ ਦਿਖਾ ਦਿਓ।
ਫਿਲਟਰ ਲਾਇਆ ਹੋਇਆ ਜੀ,
ਕੋਈ ਚੀਜ਼ ਆ। ਲਓ ਜੀ, ਪਹਿਲਾਂ ਤਾਂ ਵੀਰੇ ਜੰਤਰ ਦੇਖੋ, ਬਾਈ ਨੇ ਫਿਲਟਰ ਫਿੱਟ ਕੀਤਾ ਹੋਇਆ।
ਫਿਲਟਰ ਬਹੁਤ ਵਧੀਆ ਤਰੀ- ਤਰੀਕੇ ਨਾਲ ਫਿੱਟ ਕੀਤਾ ਹੋਇਆ ਜੀ।
ਠੀਕ ਹੈ ਜੀ।
ਇਹਦੇ 'ਚ ਕੀ ਹੈਗਾ, ਜਿਵੇਂ ਹੁਣ ਕਈ ਕਹਿੰਦੇ ਇਹ ਪਾਣੀ ਨਹੀਂ ਲੰਘਾਉਂਦੀ ਟੀਪ, ਵੀ ਡੀਜ਼ਲ ਲੰਘਾਊਗੀ, ਹੋ ਸਕਦਾ ਇਹ ਪਾਣੀ ਵੀ ਲੰਘਾ ਦੇ, ਪਰ ਇਹਦਾ ਗੁਣ ਕੀ ਹੈ ਜੀ, ਜੇ ਹੁਣ ਤੁਸੀਂ ਇਹਦੇ ਨਾਲ ਤੇਲ ਪਾਉਂਦੇ ਰਹੋਗੇ, ਤੁਹਾਡਾ ਪਹਿਲੀ ਗੱਲ ਜਿਵੇਂ ਆਮ ਹੀ ਕਹਿ ਦਿੰਦੇ ਆਪਾਂ ਪੰਪ ਨਿਊਜ਼ਲ ਜਾਂ ਤੁਹਾਡੇ ਫਿਲਟਰ ਆ, ਉਹਨਾਂ ਦੀ ਮਿਆਦ ਨਹੀਂ ਰਹਿੰਦੀ ਹੈਗੀ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਫਿਲਟਰਾਂ ਦੀ ਤਾਂ ਦੁੱਗਣੀ ਮਿਆਦ ਹੀ ਹੁੰਦੀ, ਛੇ ਮਹੀਨਿਆਂ 'ਚ ਬਦਲ ਦਿਓ ਤਾਂ ਸਾਲ ਬਾਅਦ ਤੁਹਾਨੂੰ ਫਿਲਟਰ ਬਦਲਣੇ ਪੈਣਗੇ। ਵੱਡਾ ਗੁਣ ਤਾਂ ਇਹ ਹੋ ਗਿਆ।
ਠੀਕ ਹੈ ਜੀ, ਠੀਕ ਹੈ।
ਉਸ ਜਾਣੀ ਕਿ ਆਪਾਂ ਵੀਹ ਤੀਹ ਪੈਸੇ ਪੰਪ ਦੀ ਜਾਂ ਨਿਊਜ਼ਲਾਂ ਦੀ ਬਚਤ ਲਾ ਲਓ।
ਹਾਂਜੀ, ਹੋਊਗੀ ਹੋਊਗੀ।
ਦੂਜੀ ਗੱਲ ਜੀ, ਇਹਦੇ 'ਚ ਇੱਕ ਵੱਡੀ ਖਾਸੀਅਤ ਹੋਰ ਹੈ ਵੀ ਜਦੋਂ ਤੁਸੀਂ ਇਹਦੇ ਨਾਲ ਡੀਜ਼ਲ ਪਾਉਂਦੇ ਰਹੋਗੇ, ਤੁਹਾਡੀ ਕਦੇ ਵੀ ਟੈਂਕੀ ਦੇ ਵਿੱਚ ਇੱਕ ਪੈਨਸਲ ਫਿਲਟਰ ਹੁੰਦਾ ਹਰ ਇੱਕ ਮਸ਼ੀਨਰੀ ਦੇ।
ਹਾਂਜੀ। ਅੱਛਾ ਜੀ।
ਉਹ ਬਹੁਤ ਪਤਲਾ ਫਿਲਟਰ ਹੁੰਦਾ ਹੈਗਾ, ਉਹ ਜਦੋਂ ਆਪਾਂ ਬਿਨਾਂ ਪੁਣਿਆ ਤੇਲ ਪਾਉਂਦੇ ਰਹਿੰਦੇ ਆ, ਉਹ ਬੰਦ ਹੋ ਜਾਂਦਾ ਹੈਗਾ। ਉਹਨੂੰ ਬੰਦ ਹੋਣ ਨਾਲ ਗਾਹਾਂ ਸੂਤੇ ਮਾਰਦਾ ਰਹਿੰਦਾ, ਪੰਪ ਦਾ ਨੁਕਸਾਨ ਹੋ ਜਾਂਦਾ ਜੀ।
ਹਾਂਜੀ। ਠੀਕ ਹੈ।
ਤੇ ਉਦੋਂ ਬਾਅਦ ਉਹਨੂੰ ਇਹ ਬੰਦ ਹੋਣ ਦੀ ਸ਼ਮਤਾ ਜਮਾਂ ਖਤਮ ਹੈ ਜੇ ਤੁਸੀਂ ਇਹਦੇ ਨਾਲ ਤੇਲ ਪਾਉਂਦੇ ਰਹੋਗੇ।
ਠੀਕ ਹੈ ਜੀ।
ਮੇਰੀ ਗਾਰੰਟੀ ਹੈ, ਜੇ ਤੁਹਾਡਾ ਪਿਲਸਨ ਫਿਲਟਰ ਬੰਦ ਹੋਵੇ, ਮਕੈਨਿਕ ਲਾਈਨ ਦੇ ਲੋਕ ਜਾਣਦੇ ਵੀ ਪਿਲਸਨ ਫਿਲਟਰ ਕਿੱਥੇ ਹੁੰਦਾ ਹੈ।
ਠੀਕ ਹੈ ਜੀ। ਕਿੱਥੇ ਹੁੰਦਾ? ਠੀਕ ਹੈ, ਹਾਂਜੀ ਹਾਂਜੀ।
ਉਹ ਟੈਂਕੀ ਦੇ ਮੇਨ ਜੁਆਇੰਟ ਥੱਲੇ।
ਠੀਕ ਹੈ ਜੀ।
ਤਾਂ ਉਦੋਂ ਬਾਅਦ ਤੁਸੀਂ ਉਹਨੂੰ ਕੱਢ ਕੇ ਛੱਡੋ ਤਾਂ ਗਾਹਾਂ ਇਹ ਬੈਂਚ ਬੰਦ ਹੋ ਜਾਂਦੇ ਨੇ। ਤੁਸੀਂ ਉਹ ਪਾ ਕੇ ਚਲਾਉਂਦੇ ਹੋ ਤਾਂ ਫਿਲਟਰ ਬੰਦ ਹੋ ਜਾਂਦਾ ਕਿ ਰਾਹ ਦੇ ਵਿੱਚ ਖੜਦੀ ਡੀਜ਼ਲ ਮਿਲਦਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਕੋਈ ਦਿੱਕਤ ਆਉਣੀ ਨਹੀਂ ਬਾਈ ਜੀ।
ਤੁਸੀਂ ਇਹਦੇ ਨਾਲ ਪਾਉਂਦੇ ਰਹੋਗੇ ਤਾਂ ਗਾਰੰਟੀ ਹੋਊਗੀ ਵੀ ਉਹ ਤੁਸੀਂ ਪੈਨਸਲ ਫਿਲਟਰ ਵੀ ਨਾ ਕੱਢਿਓ, ਜ਼ਿੰਦਗੀ 'ਚ ਰੱਖ ਪਰ ਵੀ ਨਹੀਂ ਹੋਊਗਾ।
ਠੀਕ ਹੈ ਜੀ।
ਯਾਨੀ ਕਿ ਇਹਦੀ ਸੰਭ ਬਾਕੀ ਮਸ਼ੀਨਰੀ ਦੀ ਬਚਤ ਜਿਹਨੇ ਕਰਨੀ ਹੈ, ਉਹਦੇ ਵਾਸਤੇ ਸ਼ੌਂਕ ਹੁੰਦਾ ਹੈਗਾ, ਉਹ ਕਰਦਾ ਹੈਗਾ। ਵਿੱਚ ਤਾਂ ਬਿਨਾਂ ਪੁਣਿਆ ਪਾਉਣ ਵਾਲੇ ਵੀ ਹੁੰਦੇ ਨੇ, ਵਿੱਚ ਮਾੜਾ ਅ, ਮਿੱਟੀ ਦਾ ਤੇਲ ਪਾਉਣ ਵਾਲੇ ਵੀ ਹੁੰਦੇ ਨੇ, ਵਿੱਚ ਲੋਕ ਬਹੁਤ ਵਧੀਆ ਸਹੀ ਮਾੜੇ ਪੰਪ ਤੋਂ ਵੀ ਨਹੀਂ ਲੈਂਦੇ।
ਹਾਂਜੀ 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 ਹਾਂਜੀ। ਜਮਾਂ ਜੀ ਜਮਾਂ। ਨਹੀਂ ਲੈਂਦੇ ਜੀ, ਨਹੀਂ ਲੈਂਦੇ ਜੀ।
ਪਰ ਸਾਰੇ ਲੋਕਾਂ ਦੇ ਦਿਮਾਗ ਹੁੰਦੇ ਨੇ।
ਹਾਂਜੀ ਹਾਂਜੀ।
ਆਹ ਤਾਂ ਜੀ ਇਹ ਆਪ ਮਿਹਨਤ ਕਰਕੇ ਆ, ਆਪਦੇ ਘਰ ਪੰਜ ਉਹ ਵਰਤੀ ਹੈ ਤੇ ਇਹ ਫਿਰ ਮੈਂ ਥੋੜੀ ਬਾਰ ਬਣਾਤੀ ਜੀ।
ਜੀ। ਠੀਕ ਹੈ ਜੀ। ਵੀ ਥੋੜਾ ਚੇਂਜ ਹੈ ਜੀ।
ਹਾਂਜੀ ਹਾਂਜੀ,
ਬਾਈ ਦਾ ਨੰਬਰ ਵੀ ਲਿਖ।
ਇਹਦਾ ਨੰਬਰ ਬਾਈ?
ਆਹ ਮੇਰਾ ਨੰਬਰ ਲਿਖਿਆ ਹੋਇਆ ਜੀ।
ਲਓ ਜੀ, ਨਾਂ ਵੀ ਦੱਸ ਦਿਓ ਬਾਈ, ਬੋਲ ਦਿਓ ਬਾਈ।
ਬਾਕੀ ਮੈਂ ਭੁੱਲ ਗਿਆ ਜੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਹੈ, ਕਿਸਾਨਾਂ ਨੂੰ ਤੇ ਹੋਰ ਵੀ ਜਿੰਨੇ ਦੇਖਣਗੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਨਾਮ ਮੇਰਾ ਜਗਸੀਰ ਸਿੰਘ ਹੈ ਜੀ, ਪਿੰਡ ਮੇਰਾ ਕਲਾਂ ਹੈ ਤੇ ਪੱਤੀ ਮੇਰੀ ਪੱਤੀ ਮੇਰੀ ਢਿੱਲੋਂ ਹੈ।
ਠੀਕ ਹੈ ਜੀ। ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਤਰਵੰਜਾ ਅਠਾਨਵੇਂ ਉਣਹੱਤਰ।
ਅਠਾਨਵੇਂ ਇੱਕ ਸੌ ਤਰਵੰਜਾ ਅਠਾਨਵੇਂ ਜ਼ੀਰੋ ਉਣਹੱਤਰ ਨੰਬਰ ਹੈ ਜੀ।
ਠੀਕ ਹੈ ਜੀ। ਪੱਤੀ ਕਿਹੜੀ ਦੱਸਿਆ ਤੁਸੀਂ?
ਪੱਤੀ ਢਿੱਲੋਂ।
ਢਿੱਲੋਂ ਪੱਤੀ, ਪਿੰਡ ਪੱਖੋ ਕਲਾਂ ਬਾਈ। ਕੁਝ ਹੋਰ ਤਿਆਰ ਕੀਤਾ ਬਾਈ ਕਿਸਾਨ ਭਰਾਵਾਂ ਲਈ ਵੀ ਹਨਾ?
ਹੋਰ ਵੀ ਜਣੀ ਘਰ ਤਾਂ ਬਹੁਤ ਕੁਛ ਲੈਂਦੇ ਜੀ। ਇੱਕ ਮੈਂ ਗੰਢੇ ਗੁੱਡਣ ਵਾਲੀ ਖੁਰਪੀ ਬਣਾਉਣਾ, ਪੂਰੇ ਪੰਜਾਬ 'ਚ ਮੇਰੇ ਨਾਲ ਦੀ ਖੁਰਪੀ ਨਹੀਂ ਹੋਊਗੀ ਕੋਲੇ।
ਅੱਛਾ ਜੀ।
ਇਸ ਟਾਈਮ ਮੇਰੇ ਕੋਲ ਹੁਣ ਖੇਤ ਪਈਆਂ ਜੀ।
ਠੀਕ ਹੈ ਜੀ, ਠੀਕ ਹੈ।
ਜੇ ਮਤਲਬ ਉਹ ਖੁਰਪੀ ਗਮਾਚੂਗੀ ਨਹੀਂ, ਅਹ ਗਮਾਚੂਗੀ ਘਸੂਗੀ ਨਹੀਂ ਉਹ ਸਾਰੀ ਜ਼ਿੰਦਗੀ, ਤੇ ਉਹਨੂੰ ਕੋਈ ਚੱਕ ਹੀ ਲੈ ਜਾਂਦਾ, ਸੰਦ ਇੰਨਾ ਵਧੀਆ ਬਣ ਜਾਂਦਾ ਜੀ ਉਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਮੈਂ ਇੱਕ ਕੈਬਨ ਵੀ ਲਾਇਆ ਸੀਗਾ ਟਰੈਕਟਰ ਦੇ, ਏਸੀ ਏਸੀ ਕੈਬਨ ਕਰਿਆ ਮੈਂ ਆਪ ਉਹ,
ਉਹਦੇ ਕੋਠੇ ਤੇ ਪਿਆ ਸੀ, ਦਿਖਾ ਦਿਓ ਜੀ।
ਠੀਕ ਹੈ ਜੀ।
ਤੇ ਉਹਦੀਆਂ ਫੋਟੋਆਂ ਫੋਟੋਆਂ ਪਾਈਆਂ ਨੇ। ਹੁਣ ਉਹ ਗਰਮੀ ਦੇ ਵਿੱਚ ਪਿ- ਪਿੱਛੇ ਨਾ ਅਸੀਂ ਸਿਆਲ 'ਚ ਲਾਤਾ ਸੀ, ਹੁਣ ਉਹ ਕੋਠੇ ਤੇ ਰੱਖਿਆ ਪਿਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਕਿਸਾਨ ਭਰਾਵੋ, ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਨਾ ਬਾਈ, ਬਹੁਤ ਵਧੀਆ ਜੰਤਰ ਆ ਹਨਾ ਬਾਈ ਨੇ।
ਤੇ ਜਣੀ ਮਸ਼ੀਨਰੀ ਬਾਰੇ ਕੁਝ ਵੀ ਪੁੱਛਣਾ ਹੋਵੇ ਮੈਨੂੰ ਪੁੱਛ ਸਕਦੇ।
ਹਾਂਜੀ ਬਾਈ, ਨੰਬਰ ਬਈ ਫੇਰ ਵੀ ਉੱਪਰ ਲਿਖਾਂਗੇ ਅਸੀਂ। ਨੰਬਰ ਬਾਈ ਨੇ ਦੱਸਤਾ, ਜਗਸੀਰ ਨਾਂ ਵੀਰੇ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ ਹੈ ਵੀਰੇ। ਪੱਤੀ ਇਹ ਢਿੱਲੋਂ ਆ, ਕਿਉਂਕਿ ਵੱਡਾ ਪਿੰਡ ਆ ਬਾਈ ਹਨਾ, ਇਸ ਕਰਕੇ ਬਈ ਪੱਤੀ ਵੀ ਦੱਸਤੀ, ਮੋਬਾਇਲ ਨੰਬਰ ਵੀ ਦੱਸਤਾ ਤੇ ਭਰਾ ਨਾਲ ਜ਼ਰੂਰ ਸੰਪਰਕ ਕਰੋ ਜੋ ਵੀ ਚੀਜ਼ ਲੈਣੀ ਹੈ ਨਾ।
ਹੂੰ।
ਵੈਸੇ ਨੰਬਰ ਉੱਪਰ ਹੈਗਾ, ਤੁਸੀਂ ਗੱਲ ਕਰ ਸਕਦੇ ਹੋ। ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਫੇਸਬੁੱਕ ਪੇਜ ਤੇ Nonu Chauke.